ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਪਟਿਆਲਾ ਤੇ ਨਾਭਾ ਦੀ ਜੇਲ੍ਹ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਏਗਾ ਅਤੇ ਜੇਲ੍ਹ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਤਲਾਸ਼ੀ ਮੁਹਿੰਮ ਚਲਾਈ ਗਈ ਹੈ।
ਇਹ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਇੰਸਟਰਕਸ਼ਨਸ ਤੇ ਉਹਦੀ ਲੜੀ ਵਿੱਚ ਅੱਜ ਪਟਿਆਲਾ ਜੇਲ੍ਹ ਨੂੰ ਚੈੱਕ ਕੀਤਾ ਗਿਆ ਤੇ ਨਾਭਾ ਜੇਲ੍ਹ ਨੂੰ ਵੀ ਚੈੱਕ ਕੀਤਾ ਗਿਆ। ਸੋ ਹਜੇ ਸਰਚ ਜਾਰੀ ਹੈ, ਆਫੀਸਰਸ ਅੰਦਰ ਨੇ, ਸਾਡੀ ਫੋਰਸ ਵੀ ਅੰਦਰ ਹੈ, ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ, ਜਿਵੇਂ ਕਿ ਜਿੱਥੇ ਹਾਰਡਨਡ ਕ੍ਰਿਮੀਨਲਸ ਰਹਿੰਦੇ ਨੇ, ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀਆਂ। ਉੱਥੇ ਜਾ ਕੇ ਸਰਚ ਵੀ ਹੋਈ ਹੈ, ਸਾਰਾ ਚੈੱਕ ਕੀਤਾ। ਤੋ ਜਿਵੇਂ ਹੀ ਰਿਕਵਰੀਜ਼ ਫਾਈਨਲ ਹੁੰਦੀਆਂ, ਸਰਚ ਕੰਪਲੀਟ ਹੁੰਦੀ ਹੈ, ਫਿਰ ਤੁਹਾਡੇ ਨਾਲ ਰਿਕਵਰੀਜ਼ ਵਾਲਾ ਤੇ ਐਫ ਆਈ ਆਰ ਵਾਲਾ ਮੈਂ ਸ਼ੇਅਰ ਕਰ ਦੂੰਗਾ। ਬਟ I must compliment ਕਿ ਜਿਹੜਾ ਜੇਲ੍ਹ ਦੀ ਅੰਦਰ ਅਸੀਂ ਚੈੱਕ ਕਰਕੇ ਆਏ ਹਾਂ, ਜਿਹੜਾ ਐਨਵਾਇਰਮੈਂਟ ਸੀਗਾ, ਜਿਹੜੀ ਚੈਕਿੰਗ 'ਚ ਸਾਨੂੰ ਉਹਦੀ ਕੰਡੀਸ਼ਨ ਮਿਲੀ ਹੈ ਜੇਲ੍ਹ ਦੀ, ਸੋ ਬਹੁਤ ਵਧੀਆ। ਮੈਂ ਕੰਪਲੀਮੈਂਟ ਕਰੂੰਗਾ ਸੁਪਰਡੈਂਟ ਜੇਲ੍ਹ ਨੂੰ ਵੀ ਕਿ ਬੜੇ ਵਧੀਆ ਉਹਨਾਂ ਨੇ ਤਰੀਕੇ ਨਾਲ ਇਹਨੂੰ ਜੇਲ੍ਹ 'ਚ ਰੱਖਿਆ ਹੋਇਆ, ਸਾਰੇ ਜਿਹੜੇ ਇੱਥੇ ਜੇਲ੍ਹ 'ਚ ਅੰਡਰ ਟ੍ਰਾਇਲ ਵੀ ਨੇ ਤੇ ਕਨਵਿਕਟ ਵੀ ਨੇ।
ਕੁਛ ਮਿਲਿਆ ਕੁਛ ਸਰਚ?
ਹਜੇ ਸਰਚ ਚੱਲ ਰਹੀ, ਇੱਕ ਵਾਰੀ ਸਰਚ ਕੰਪਲੀਟ ਹੁੰਦੀ ਹੈ, ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਲੂੰਗਾ ਕਿ ਕੀ ਰਿਕਵਰੀ ਹੋਈ ਹੈ ਤੇ ਉਸ ਮੁਤਾਬਕ ਜੇ ਕੋਈ ਰਿਕਵਰੀ ਹੁੰਦੀ ਹੈ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਕੋਈ ਫੋਰਸ ਕਿੰਨੀ ਫੋਰਸ ਡਿਪਲੋਏ ਕੀਤੀ?
ਫੋਰਸ ਮੋਰ ਦੈਨ ਦੋ ਸੌ ਬੰਦੇ ਆਪਣੇ ਡਿਪਲੋਇਡ ਸੀਗੇ ਤੇ ਨਾਲ ਜੀਓਜ਼ ਵੀ ਸੀ, ਐਸਐਚਓਜ਼ ਵੀ ਸੀਗੇ। ਸੋ ਸਾਰਾ ਇੱਕ ਪ੍ਰੈਸ ਨੋਟ ਦੇ ਤੌਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਵਾਂ।
ਇਹ ਸਰ ਚੈਕਿੰਗ ਪਟਿਆਲੇ ਚ ਜੀ ਜਾਂ ਨਾਭਾ?
ਪਟਿਆਲਾ ਤੇ ਨਾਭਾ ਦੋਨੋਂ ਜੇਲ੍ਹ 'ਚ।
ਸਰ, ਜਿਸ ਤਰ੍ਹਾਂ ਕਿ ਅਕਸਰ ਹੀ ਮੋਬਾਈਲ ਮਿਲਣ ਦੇ ਸਾਹਮਣੇ ਆਉਂਦਾ ਹੈ ਤੇ ਕੁਛ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਹੁਣ ਲੱਗ ਪਈ ਹੈ ਕਿ ਘੱਟ ਹੋਏ?
ਜਿਹੜੇ ਮੋਬਾਈਲਸ ਦੀ ਵੀ ਰਿਕਵਰੀ ਹੁੰਦੀ ਹੈ, ਉਹਦੇ ਬਾਰੇ time to time jail department ਵੱਲੋਂ ਵੀ ਸਾਨੂੰ ਇਨਫੋਰਮ ਕੀਤਾ ਜਾਂਦਾ। ਉਹਦੇ 'ਚ ਅਸੀਂ ਵੀ ਇਨਵੈਸਟੀਗੇਟ ਕਰਦੇ ਹਾਂ। ਇਨਵੈਸਟੀਗੇਟ ਕਰਕੇ ਪਿੱਛੇ ਜੀ ਇੱਕ ਜੇਲ੍ਹ ਡਿਪਾਰਟਮੈਂਟ ਦਾ ਬੰਦਾ ਵੀ ਉਹਦੇ 'ਚ ਨੋਮੀਨੇਟ ਹੋਇਆ ਸੀ। ਕੁਝ ਪੈਸਕੋ ਦੇ ਬੰਦੇ ਜਿਹੜੇ ਐਡਹੌਕ ਤੇ ਰੱਖੇ ਹੋਏ ਸੀ, ਉਹਨਾਂ ਦਾ ਵੀ ਰੋਲ ਹੋਇਆ ਸੀ। ਸੋ ਉਹ ਸਾਨੂੰ ਜੇਲ੍ਹ ਡਿਪਾਰਟਮੈਂਟ ਵੱਲੋਂ ਪੂਰੀ ਕੋਆਪਰੇਸ਼ਨ ਮਿਲਦੀ ਹੈ। ਸੁਪਰਡੈਂਟ ਜੇਲ੍ਹ, ਜਿਹੜੇ ਅਸਿਸਟੈਂਟ ਸੁਪਰਡੈਂਟ ਜੇਲ੍ਹ ਹੈ, ਇਹਨਾਂ ਨੇ ਬੜੇ, ਜਿਵੇਂ ਮੈਂ ਪਹਿਲਾਂ ਕਿਹਾ, I should compliment ਕਿ ਬੜੇ ਸਟ੍ਰਿਕਟ ਸਿਕਿਉਰਿਟੀ ਮੈਜਰਸ ਅੰਦਰ ਰੱਖੇ ਹੋਏ ਤਾਂ ਕਿ ਇਹੋ ਜਿਹਾ ਨਾ ਤਾਂ ਕੋਈ ਅੰਦਰ ਇਨਡਿਸਪਲਿਨ ਹੋਵੇ ਤੇ ਨਾ ਹੀ ਕੋਈ ਇਲੀਗਲ ਐਕਟੀਵਿਟੀ ਹੋਵੇ।
ਸਰ, ਜਿਸ ਤਰ੍ਹਾਂ ਅੰਦਰ ਨਸ਼ਾ ਵਗੈਰਾ ਕੋਈ ਮਿਲਦਾ ਹੈ, ਪਹਿਲੇ ਪ੍ਰਿਜ਼ਨ ਐਕਟ ਦੇ ਹਿਸਾਬ ਨਾਲ ਪਰਚਾ ਦਰਜ ਹੁੰਦਾ ਸੀ ਤੇ ਹੁਣ ਕੋਈ ਸਖਤ ਕਾਰਵਾਈ ਕੀਤੀ ਜਾਏ ਕਿਉਂਕਿ ਨਸ਼ੇ ਦੇ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ?
ਨਹੀਂ, ਇੱਥੇ ਜਿਹੜੀ ਵੀ ਕੋਈ ਇਲੀਗਲ ਸਮਾਨ ਰਿਕਵਰ ਹੁੰਦਾ ਤੇ ਉਹਦੇ ਅੰਡਰ ਜਿਹੜੇ ਸੈਕਸ਼ਨ 'ਚ ਪਰਚਾ ਬਣਦਾ, ਉਹੀ ਸੈਕਸ਼ਨ ਲੱਗਦਾ, ਨਾਲ ਇਨ ਐਡੀਸ਼ਨ ਪ੍ਰਿਜ਼ਨ ਐਕਟ ਲੱਗਦਾ। ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਨਸ਼ਾ ਮਿਲੂਗਾ ਤੇ ਸਿਰਫ ਪ੍ਰਿਜ਼ਨ ਐਕਟ ਲੱਗੇਗਾ। ਐਨਡੀਪੀਐਸ ਨਾਲ ਲੱਗਦਾ, but prison act in addition ਲੱਗਦਾ, ਕਿਉਂਕਿ ਉਹ ਪ੍ਰਿਜ਼ਨ ਦੇ ਅੰਦਰ ਮਿਲੇ।
ਠੀਕ ਹੈ ਜੀ।